ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ, ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। G7 ਸੰਮੇਲਨ ਅਧਿਕਾਰਤ ਤੌਰ ਦੇ ਉੱਤੇ ਸ਼ੁਰੂ, ਅਲਬਰਟਾ ਦੇ ਕੈਨਾਨੈਸਕਿਸ ਦੇ ਵਿੱਚ ਇਕੱਠੇ ਹੋਏ ਨੇ ਗਲੋਬਲ ਲੀਡਰਸ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਇਸ ਹਫ਼ਤੇ ਵਧਣ ਦੇ ਆਸਾਰ, 1 ਲੀਟਰ ਨਿਯਮਤ ਗੈਸ ਦੀ ਔਸਤ ਕੀਮਤ ਲਗਭਗ 7 ਸੈਂਟ ਵਧੀ। ਸਰੀ ਐਕਸਟੋਰਸ਼ਨ ਦੇ ਮਾਮਲਿਆਂ ਨੂੰ ਲੈ ਕੇ ਸਾਊਥ ਏਸ਼ੀਅਨ ਬਿਜ਼ਨਸ ਕਮਿਊਨਿਟੀ ਹੋਈ ਇਕੱਠੀ। ਸਤੀਸ਼ ਕੁਮਾਰ ਨੇ ਧਮਕੀਆਂ ਦੇ ਵਿਰੁੱਧ ਕਮਿਊਨਿਟੀ ਨੂੰ ਇਕੱਠੇ ਹੋਣ ਦੀ ਕੀਤੀ ਅਪੀਲ। ਖਬਰਾਂ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ G7 ਸੰਮੇਲਨ ਦੀ। G7 ਸੰਮੇਲਨ ਦੀ ਅਧਿਕਾਰਤ ਸ਼ੁਰੂਆਤ ਹੋ ਚੁੱਕੀ ਹੈ ਔਰ ਅਲਬਰਟਾ ਦੇ ਜਿਹੜਾ ਉਹ ਕਹਿ ਲਓ ਕਿ ਅਲਬਰਟਾ ਦੇ ਅਧਿਕਾਰਤ ਯਾਨੀ ਕਿ ਇੱਕ ਪਹਾੜੀ ਸ਼ਹਿਰ ਬੈਂਫ ਤੋਂ ਕੁਝ ਦੂਰੀ ਦੇ ਉੱਤੇ ਸਥਿਤ ਹੈ ਕੈਨਾਨੈਸਕਿਸ, ਜਿਸ ਦੇ ਵਿੱਚ ਕੈਨੇਡਾ G7 ਦੀ ਮੇਜ਼ਬਾਨੀ ਜਿਹੜੀ ਹੈ ਉਹ ਕਰ ਰਿਹਾ ਹੈ। ਸੰਮੇਲਨ ਦੀ ਸ਼ੁਰੂਆਤ ਤੋਂ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਦੁਵੱਲੀ ਮੁਲਾਕਾਤ ਵੀ ਕੀਤੀ ਹੈ, ਬੈਠਕ ਕੀਤੀ ਉਹਨਾਂ ਨਾਲ, ਤੇ ਦੋਵਾਂ ਲੀਡਰਾਂ ਦੀ ਜਿਹੜੀ ਮੁਲਾਕਾਤ ਹੈ ਉਸ ਦੇ ਦੌਰਾਨ ਇੱਕ ਚੰਗੀ ਉਮੀਦ ਜਿਹੜੀ ਹੈ ਉਹ ਸੁਣਨ ਨੂੰ ਮਿਲ ਰਹੀ ਹੈ। ਤੇ ਟਰੰਪ ਨੇ ਸੰਕੇਤ ਦਿੱਤਾ ਹੈ ਕਿ ਇਸ ਸੰਮੇਲਨ ਦੇ ਦੌਰਾਨ ਇੱਕ ਨਵੇਂ ਵਪਾਰਕ ਸਮਝੌਤੇ ਦੇ ਵੇਰਵੇ ਵੀ ਤਿਆਰ ਕੀਤੇ ਜਾ ਸਕਦੇ ਨੇ। G7 ਲੀਡਰਾਂ ਦਾ ਇੱਕ ਇੱਕ ਜਿਹੜਾ ਉਹ ਕਰਕੇ ਰਸਮੀ ਸਵਾਗਤ ਕਰਨ ਤੋਂ ਬਾਅਦ ਕਾਰਨੀ ਮੀਟਿੰਗ ਰੂਮ ਦੇ ਵਿੱਚ ਪਹੁੰਚੇ ਅਤੇ ਰਾਊਂਡ ਟੇਬਲ ਦੇ ਉੱਤੇ ਬੈਠ ਕੇ ਅਧਿਕਾਰਤ ਤੌਰ ਦੇ ਉੱਤੇ ਸੰਮੇਲਨ ਦੀ ਜਿਹੜੀ ਹੈ ਉਹ ਸ਼ੁਰੂਆਤ ਕੀਤੀ ਗਈ ਹੈ। ਕਾਰਨੀ ਨੇ ਆਪਣੇ ਉਦਘਾਟਨੀ ਭਾਸ਼ਣ ਦੇ ਵਿੱਚ ਕਿਹਾ ਕਿ ਅਸੀਂ ਇਤਿਹਾਸ ਦੇ ਇੱਕ ਅਹਿਮ ਮੋੜ ਦੇ ਉੱਤੇ ਜਿਹੜਾ ਉਹ ਇਕੱਠੇ ਹੋ ਰਹੇ ਹਾਂ। ਉਹਨਾਂ ਨੇ G7 ਦੇ 50 ਸਾਲ ਦੇ ਇਤਿਹਾਸ ਅਤੇ ਅਤੀਤ ਦੇ ਵਿੱਚ ਅਹਿਮ ਸਮਿਆਂ ਦੇ ਵਿੱਚ ਹੋਈਆਂ ਇਸ ਸਮੂਹ ਦੀਆਂ ਬੈਠਕਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਮੰਨਿਆ ਕਿ ਕਈ ਜਿਹੜੇ ਨੇ ਕਈ ਪਹਿਲੂਆਂ ਦੇ ਉੱਤੇ ਜਿਹੜਾ ਉਹ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਵੰਡੀਆਂ ਵਧਦੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਸਹਿਯੋਗ ਦੀ ਮਹੱਤਤਾ ਦੇ ਉੱਤੇ ਜ਼ੋਰ ਦਿੱਤਾ ਹੈ। ਕਾਰਨੀ ਜਿਹੜੇ ਨੇ ਉਹਨਾਂ ਨੇ ਕਿਹਾ ਹੈ ਕਿ ਸਮੇਂ ਦੇ ਨਾਲ ਬਦਲਣਾ ਪਵੇਗਾ ਔਰ ਅਸੀਂ ਅਗਲੇ 2 ਦਿਨਾਂ ਦੇ ਦੌਰਾਨ ਖੁੱਲੀਆਂ ਤੇ ਸਾਫ਼ਗੋਈ ਵਾਲੀਆਂ ਚਰਚਾਵਾਂ ਕਰਾਂਗੇ ਔਰ ਸਾਡੀ ਹਰ ਮਾਮਲੇ ਦੇ ਉੱਤੇ ਸਹਿਮਤ ਜਿਹੜੀ ਹੈ ਉਹ ਸਹਿਮਤੀ ਨਹੀਂ ਹੋ ਸਕਦੀ। ਪਰ ਜਿਹੜਾ ਉਹ ਕਿਹਾ ਕਿ ਜਿੱਥੇ ਅਸੀਂ ਮਿਲ ਕੇ ਕੰਮ ਕਰਾਂਗੇ ਉੱਥੇ ਹੀ ਅਸੀਂ ਆਪਣੇ ਨਾਗਰਿਕਾਂ ਤੇ ਦੁਨੀਆ ਦੇ ਲਈ ਵੱਡਾ ਜਿਹੜਾ ਉਹ ਫਰਕ ਲਿਆ ਸਕਾਂਗੇ। ਮੀਡੀਆ ਦੇ ਸਾਹਮਣੇ ਮਾਰਕ ਕਾਰਨੀ ਨੇ ਅਮਰੀਕੀ ਜਿਹੜੇ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਸੰਬੋਧਨ ਕਰਦਿਆਂ ਕਿਹਾ ਕਿ G7 America ਦੀ ਲੀਡਰਸ਼ਿਪ ਤੋਂ ਬਿਨਾਂ ਅਧੂਰਾ ਹੈ ਤੇ ਇਹ ਇੱਕ ਪਹਿਲਾਂ ਤੋਂ ਸੋਚਿਆ ਹੋਇਆ ਬਿਆਨ ਜਿਹੜਾ ਉਹ ਲੱਗਦਾ ਹੈ, ਜੋ ਇਹ ਸੰਕੇਤ ਦਿੰਦਾ ਹੈ ਕਿ ਇਹ ਮੀਟਿੰਗ ਸ਼ਾਂਤਮਈ ਹੋਵੇ, ਨਾ ਕਿ 2018 ਵਾਂਗ ਟਕਰਾਅ ਵਾਲੀ, ਜਦੋਂ ਟਰੰਪ ਆਖਰੀ ਵਾਰ ਕੈਨੇਡਾ ਦੇ ਵਿੱਚ G7 ਦੇ ਵਿੱਚ ਸ਼ਾਮਿਲ ਹੋਏ ਸਨ। ਟਰੰਪ ਅਤੇ ਕਾਰਨੀ ਦੀ ਪੱਤਰਕਾਰਾਂ ਦੇ ਸਾਹਮਣੇ ਲਗਭਗ ਕੁਝ ਕੁ ਮਿੰਟ ਦੀ ਗੱਲਬਾਤ ਨੇ ਇਹ ਜ਼ਰੂਰ ਦਰਸਾ ਦਿੱਤਾ ਹੈ ਕਿ ਉਹਨਾਂ ਦੇ ਵਿਚਕਾਰ ਗੱਲਬਾਤ ਕਿੰਨੀ ਚੁਣੌਤੀਪੂਰਨ ਜਿਹੜੀ ਹੈ ਉਹ ਹੋ ਸਕਦੀ ਹੈ। ਅੱਗੇ ਦੱਸ ਦਈਏ ਕਿ ਸਰੀ ਦੇ ਵਿੱਚ ਜਿਹੜਾ ਕਾਰੋਬਾਰੀ ਭਾਈਚਾਰਾ ਹੈ ਉਹ ਕਾਫੀ ਪਿਛਲੇ ਸਮੇਂ ਤੋਂ ਪਰੇਸ਼ਾਨ ਹੈ, ਕਿਉਂਕਿ ਫਿਰੌਤੀ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਔਰ ਸਰੀ ਦੇ ਦੱਖਣੀ ਏਸ਼ੀਆਈ ਵਪਾਰਕ ਭਾਈਚਾਰੇ ਦੇ ਵਿੱਚ ਡਰ ਫੈਲਿਆ ਹੋਇਆ ਹੈ, ਕਿਉਂਕਿ ਜਬਰੀ ਵਸੂਲੀ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਵੱਧ ਰਹੀਆਂ ਨੇ ਤੇ ਹਿੰਸਾ ਤੇ ਗੋਲੀਬਾਰੀ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹਨਾਂ ਦੇ ਵਿੱਚ ਵਾਧਾ ਹੋ ਰਹੀਆਂ, ਧਮਕੀਆਂ ਦੇ ਫੋਨ ਕਾਲਸ ਵੀ ਆ ਰਹੇ ਨੇ। ਐਤਵਾਰ ਨੂੰ ਸੈਂਕੜੇ ਲੋਕ ਸਰੀ ਦੇ ਇੱਕ ਸਥਾਨਕ ਕਾਰੋਬਾਰੀ ਮਾਲਕ ਜਿਹੜੇ ਨੇ ਉਹਨਾਂ ਦੇ ਵੱਲੋਂ ਆਯੋਜਿਤ ਇੱਕ ਜਨਤਕ ਮੰਚ ਦੇ ਉੱਤੇ ਇਕੱਠੇ ਹੋਏ, ਜਿਸ ਦੇ ਮੁਤਾਬਕ ਉਹਨਾਂ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਦੇ ਕਾਰੋਬਾਰਾਂ ਦੇ ਉੱਤੇ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਤੇ ਉਹਨਾਂ ਦੇ ਪਰਿਵਾਰ ਨੂੰ ਧਮਕੀਆਂ ਮਿਲੀਆਂ। ਸਤੀਸ਼ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਿੰਦੀ ਦੇ ਵਿੱਚ ਇੱਕ ਵੌਇਸ ਮੇਲ ਜਿਹੜਾ ਉਹ ਮਿਲਿਆ ਉਹਨਾਂ ਨੂੰ ਤੇ ਜਿਸ ਦੇ ਵਿੱਚ 20 ਲੱਖ ਡਾਲਰ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ ਤੇ ਉਹਨਾਂ ਦੇ ਪਰਿਵਾਰ ਦੀ ਜਾਨ ਨੂੰ ਵੀ ਖਤਰਾ ਸੀ। ਪੁਲਿਸ ਨੂੰ ਰਿਪੋਰਟ ਕਰਨ ਤੋਂ ਬਾਅਦ ਤਿੰਨ ਗੋਲੀਆਂ ਜਿਹੜੀਆਂ ਨੇ ਉਹਨਾਂ ਦੇ ਮਾਲਕ ਜਾਂ ਫਿਰ ਉਸ ਦੇ ਨਾਲ ਜੁੜੇ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਉਣ ਤੇ ਵੱਜੀਆਂ ਤੇ 7 ਜੂਨ ਨੂੰ ਰਿਫਲੈਕਸ਼ਨਸ ਬੈਂਕੁਏਟ ਹਾਲ ਦੇ ਵਿੱਚ, 10 ਜੂਨ ਨੂੰ ਹੱਬ ਇੰਸ਼ੋਰੈਂਸ ਅਤੇ 13 ਜੂਨ ਨੂੰ ਸਤੀਸ਼ ਅਕਾਊਂਟਿੰਗ ਦੇ ਉੱਤੇ ਜਿਹੜੀਆਂ ਨੇ ਉਹ ਗੋਲੀਆਂ ਦੇ ਛੇਕ ਅਤੇ ਉੱਥੇ ਸ਼ੀਸ਼ੇ ਟੁੱਟੇ ਦਿਖਾਈ ਦਿੱਤੇ, ਪਰ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕੁਮਾਰ ਭਾਈਚਾਰੇ ਨੂੰ ਇਹਨਾਂ ਖਤਰਿਆਂ ਦੇ ਵਿਰੁੱਧ ਇਕਜੁੱਟ ਹੋਣ ਦੀ ਅਪੀਲ ਕਰ ਰਹੇ ਨੇ ਤੇ ਸਰੀ ਪੁਲਿਸ ਜਿਹੜੀ ਹੈ ਸਰਵਿਸ ਨੂੰ ਪਿਛਲੇ 6 ਮਹੀਨਿਆਂ ਦੇ ਵਿੱਚ ਸਰੀ ਦੇ ਵਿੱਚ 10 ਜ਼ਬਰੀ ਵਸੂਲੀ ਦੀਆਂ ਰਿਪੋਰਟਾਂ ਪ੍ਰਾਪਤ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਚਿੱਠੀਆਂ, ਫੋਨ ਕਾਲਾਂ ਤੇ ਹਿੰਸਾ ਦੀਆਂ ਧਮਕੀਆਂ ਵਾਲੇ ਜਿਹੜੇ ਸੋਸ਼ਲ ਮੀਡੀਆ ਸੁਨੇਹਿਆਂ ਰਾਹੀਂ ਨਿਸ਼ਾਨਾ ਬਣਾਇਆ ਗਿਆ। SPS ਮੁਖੀ ਨਾਰਮ ਲਪਿੰਸਕੀ ਨੇ ਭਾਈਚਾਰਕ ਸਹਿਯੋਗ ਦੀ ਜਿਹੜੀ ਹੈ ਉਹ ਮਹੱਤਤਾ ਦੇ ਉੱਤੇ ਜ਼ੋਰ ਦਿੱਤਾ ਤੇ ਗੈਰ ਰਿਪੋਰਟ ਕੀਤੇ ਮਾਮਲਿਆਂ ਦੀ ਚੁਣੌਤੀ ਦਾ ਜ਼ਿਕਰ ਕੀਤਾ। ਇਸ ਸੰਬੰਧੀ ਸਿਟੀ ਜਿਹੜੇ ਨੇ ਸਿਟੀ ਦੇ ਫੈਡਰਲ ਮੰਤਰੀਆਂ ਨੇ ਭਰੋਸਾ ਦਿੱਤਾ ਕਿ ਉਹ ਸਰੀ ਨੂੰ ਸੁਰੱਖਿਅਤ ਬਣਾਉਣ ਦੇ ਲਈ ਵਚਨਬੱਧ ਨੇ।
Today, Vinny asked the question, but the answer is yes. The city, and me specifically, are meeting regularly with people, with businesses in our community. And I often stay in touch with people who are victims of extortion and crime, and will continue to do so. But unfortunately, not everyone is reporting these incidents. And we have to ask ourselves, we all have to ask ourselves, why? The police have to ask themselves why, and the provincial and federal leaders must ask themselves why. Why are Canadian citizens willing to pay, and why are they willing to flee their homes?
They're leaving sometimes this province or even this country to find peace. Let's be honest, every one of us knows this is happening in Surrey today. And I want to tell you, and this is very specifically in a direct message to the province, and it is a direct message, quite frankly, to the Premier and to you, Minister Begg. Policing in Surrey is at risk today. It is not an experiment in Surrey. I understand, I do not direct policing in my city. But I must tell you, and you must understand, that we are not getting the kind of service and attention that we need in order to keep our citizens safe. Not just from the Surrey Police Service and not just from E Division of the RCMP, but from the entire nation. What happens right now in Surrey falls squarely on the provincial government's shoulders. How it is fixed, and make no mistake, it must be fixed, falls squarely on the provincial government. Right now, public safety in Surrey is fragile. We have a public safety crisis in Surrey, and I expect better from the province and the federal government to ensure our residents are safe.
With minister responsible, and I coordinated a call between Mr. Satish Kumar and the minister. In fact, she was invited. Because of a short notice, she could not make it here, but she wrote a letter which has been transmitted to Mr. Satish Kumar, explaining her stance. And she has promised that she will come here in July, we'll have a similar town hall. And I'm also very thankful that Tamara Jensen, MP from here, whose riding we are sitting in, is here with us as well. This is not a partisan issue. All orders of the government, irrespective of what our political stripes are, we got to work together. This is not just a conversation or a priority. This is ultimately a responsibility for all of us to come together to deal with extortions, transnational crime, and other types of crime that's happening, to make sure that we are able to provide the resources that the front line, whether it's RCMP, whether it's Surrey Police, that they need.
हाँ, कोई नहीं आता कोई ना कोई नहीं, तो है ना, ये तेरा जवाब नहीं आ रहा ना, कोई चक्कर नहीं है। हम तो ये चाहते थे कि तेरे कम से कम गुजराती तेरे ये मान तो कोई दिक्कत नहीं है। मैं तो चाहता ही है कोई मना करे, एक गुजराती मारेंगे ना तो कम से कम पीछे वाले सारे देंगे। और उसमें से तू ही है, ये ध्यान रखना, तेरे को बहुत है ना प्रेम से समझा दिया, तेरे समझ आएगी, ठीक है। तेरा या तेरे परिवार में ना कोई भी मिलेगा ना, हमारे लिए तेरे को फोन करेगा, हमें लास्ट ही हो तेरे पास कोई नहीं भेजे। हम तो चाहते थे यार, तो हमारे तो तेरे को पता है, आती वाली बात है, जितना लाख है हमारे पास 1.25 लाख है, तो फायदा है तो मत यार 50 और दे, हमारे कोई घाटा नहीं है, कोई नहीं तो तैयार है ना। अब तू अगर नहीं मिलेगा तो तेरे परिवार को मार देगा, तेरे से रुपए नहीं देंगे, रुपए वाली बात तो बता वो तेरी खत्म होने के बाद कोई नहीं, अब तैयार रहेगा, ठीक है। ये विकेट होल्डर ने बड़ा रखा है तेरे, ये मिट्टी कर देंगे ना तेरे को कमाने देगा ना तेरे बच्चे को कमाने देगा, ठीक है, ठीक है, तैयार रहना। अब फोन।
So that's what happened with me. Then yesterday, day before yesterday, I have other business, Satish County. They shot it there too, with 9 bullets. They continue doing that. But I don't know what's the answer with the federal government, provincial government, and local authorities. I don't know what to do. This is happening with me. It's happened as you see the video before. I saw just today 88 Avenue 2. I don't know what that is, came to know. So what is happening? But nothing happened so far. How we protected? It means any business community did a business over here, make some good business, did a crime to come this country? I am very, very surprised and disappointed. I'm doing this one for not for my sake. I don't care. I'm on, like I'm in their target right now. But they won't stop unless the government cannot do something.
The resources, power and money, whatever needed to our law and order officers, services, so that they can work freely against any crime. And extortion is very critical crime that we have in our community. Over the last, I would say, month, the shootings, extortion calls has arise a lot, and I think as a community people, we all know about this. So before I move forward, we have a quick video to play that basically tell you why we are here, what's going on. It's a short slideshow video.
ਕਈ ਦਿਨਾਂ ਤੋਂ ਮੈਟਰੋ ਵੈਨਕੂਵਰ ਦੇ ਆਲੇ ਦੁਆਲੇ ਗੈਸ ਦੀਆਂ ਕੀਮਤਾਂ ਹੌਲੀ-ਹੌਲੀ ਜਿਹੜੀਆਂ ਨੇ ਉਹ ਵਧ ਰਹੀਆਂ ਨੇ ਤੇ ਗੈਸ ਬਡੀ ਦਾ ਕਹਿਣਾ ਹੈ ਕਿ 1 ਲੀਟਰ ਨਿਯਮਤ ਗੈਸ ਦੀ ਔਸਤ ਜਿਹੜੀ ਕੀਮਤ ਹੈ ਉਹ ਲਗਭਗ 7 ਸੈਂਟ ਵਧੀ ਹੈ, ਜਦੋਂ ਕਿ ਪਿਛਲੇ ਹਫਤੇ ਰਾਸ਼ਟਰੀ ਔਸਤ 2 ਸੈਂਟ ਤੋਂ ਵੀ ਘੱਟ ਵਧੀ ਹੈ। ਹਾਲਾਂਕਿ ਜਿਹੜੇ ਡਰਾਈਵਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਹੋਰ ਵੀ ਜਿਹੜੇ ਨੇ ਉਹ ਸਟੀਕਰ ਝਟਕੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਗੈਸਬਰੀ ਦਾ ਕਹਿਣਾ ਹੈ ਕਿ ਇਜ਼ਰਾਈਲ ਅਤੇ ਈਰਾਨ ਦੇ ਵਪਾਰਕ ਹਮਲਿਆਂ ਦੇ ਨਾਲ ਤੇਲ ਦੀਆਂ ਕੀਮਤਾਂ ਮਹੀਨਿਆਂ ਦੇ ਵਿੱਚ ਜਿਹੜੀਆਂ ਨੇ ਉਹ ਕਦੇ ਨਾ ਵੇਖੇ ਗਏ ਪੱਧਰ ਦੇ ਉੱਤੇ ਵੱਧ ਗਈਆਂ ਨੇ, ਜਿਸ ਕਾਰਨ ਕੀਮਤਾਂ ਵੱਧ ਸਕਦੀਆਂ ਨੇ। ਪੈਟਰੋਲੀਅਮ ਮਾਹਰਾਂ ਦਾ ਮੰਨਣਾ ਹੈ ਕਿ ਫਿਲਹਾਲ ਉਹਨਾਂ ਨੂੰ ਉਮੀਦ ਹੈ ਕਿ ਕੈਨੇਡਾ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ ਆਉਣ ਵਾਲੇ ਦਿਨਾਂ ਦੇ ਵਿੱਚ 5 ਤੋਂ 10 ਸੈਂਟ ਪ੍ਰਤੀ ਲੀਟਰ ਵੱਧ ਸਕਦੀਆਂ ਨੇ, ਜਦੋਂ ਕਿ ਡੀਜ਼ਲ 10 ਤੋਂ 15 ਸੈਂਟ ਪ੍ਰਤੀ ਲੀਟਰ ਵੱਧ ਸਕਦਾ ਹੈ। ਉਹਨਾਂ ਕਿਹਾ ਕਿ BC ਦੇ ਵਿੱਚ ਡਰਾਈਵਰਾਂ ਦੇ ਲਈ ਦੋਹਰੀ ਮੁਸੀਬਤ ਜਿਹੜੀ ਹੈ ਉਹ ਵੀ ਬਣੀ ਹੋਈ ਹੈ ਔਰ ਉਹਨਾਂ ਦੱਸਿਆ ਕਿ ਫਿਰ ਵੀ ਕੈਲੀਫੋਰਨੀਆ ਦੇ ਵਿੱਚ ਰਿਫਾਈਨਰੀ ਦੇ ਵਿਕਾਸ ਦੇ ਨਾਲ ਪੱਛਮੀ ਤੱਟ ਜਿਹੜਾ ਉਹ ਪ੍ਰਭਾਵਿਤ ਹੋਇਆ ਹੈ। ਇਸ ਦੇ ਵਿੱਚ ਕੁਝ ਰਾਹਤ ਮਿਲੀ ਸੀ ਤੇ ਹੁਣ ਇਹ ਥੋੜਾ ਜਿਹਾ ਉਲਟ ਹੈ ਅਤੇ ਪੱਛਮੀ ਤੱਟ ਦੇ ਵਿੱਚ ਆਉਣ ਵਾਲੀਆਂ ਕੁਝ ਵਾਧੂ ਸਪਲਾਈਆਂ ਥੋੜੀਆਂ ਹੌਲੀ ਹੋ ਗਈਆਂ ਨੇ ਤੇ ਹੁਣ ਇਸ ਤੱਥ ਦੇ ਨਾਲ ਕਿ ਤੇਲ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਉਹ ਤੇਜ਼ੀ ਆ ਰਹੀ ਹੈ। ਕੈਲੀਫੋਰਨੀਆ ਤੇ ਪੱਛਮੀ ਤੱਟ ਤੇਲ ਦੀ ਵਿਸ਼ਵ ਵਿਆਪੀ ਕੀਮਤ ਪ੍ਰਤੀ ਥੋੜੇ ਜ਼ਿਆਦਾ ਜ਼ਿੰਮੇਵਾਰ ਨੇ, ਕਿਉਂਕਿ ਪੱਛਮੀ ਤੱਟ ਤੇ ਜ਼ਿਆਦਾਤਰ ਤੇਲ ਜਿਹੜਾ ਹੈ ਉਹ ਮੱਧ ਪੂਰਬ ਤੋਂ ਆਯਾਤ ਕੀਤਾ ਜਾਂਦਾ ਹੈ। ਇਸ ਦਾ ਫਾਇਦਾ ਇਹ ਹੈ ਕਿ ਉਸ ਨੂੰ ਅਗਲੇ ਹਫ਼ਤੇ ਲੋਅਰ ਮੇਨਲੈਂਡ ਦੇ ਲਈ ਕੁਝ ਰਾਹਤ ਦੀ ਉਮੀਦ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਡਰਾਈਵਰ ਕਿੰਨੀ ਗਿਰਾਵਟ ਦੀ ਉਮੀਦ ਕਰ ਸਕਦੇ ਨੇ। ਜਿਹੜੇ ਡੀਹਾਨ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਕ੍ਰਿਸਟਲ ਗੇਂਦ ਇਸ ਸਮੇਂ ਬਹੁਤ ਹੀ ਧੁੰਦਲੀ ਦਿਖਾਈ ਦੇ ਰਹੀ ਹੈ ਤੇ ਇਹ ਭਵਿੱਖਬਾਣੀ ਨਹੀਂ ਕਰ ਸਕਦੇ ਕਿ ਗਰਮੀਆਂ ਦੇ ਵਿੱਚ ਕੀਮਤਾਂ ਕਿਹੋ ਜਿਹੀਆਂ ਦਿਖਾਈ ਦੇਣਗੀਆਂ, ਪਰ ਜ਼ੋਰ ਦੇ ਕੇ ਕਿਹਾ ਕਿ ਲੋਕ ਇਸ ਤੋਂ ਵੱਧ ਉਮੀਦ ਕਰ ਸਕਦੇ ਨੇ। ਬਹੁਤ ਜ਼ਿਆਦਾ ਉੱਪਰ ਅਤੇ ਹੇਠਾਂ ਵੱਲ ਨੂੰ ਦੇਖਿਆ ਜਾ ਰਹੀਆਂ ਨੇ। ਮਾਹਰਾਂ ਨੇ ਕਿਹਾ ਕਿ 5 ਤੋਂ 10 ਸੈਂਟ ਦਾ ਵਾਧਾ ਮਾਮੂਲੀ ਹੈ ਤੇ ਸੁਝਾਅ ਦਿੰਦਾ ਹੈ ਕਿ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਕਿਹੋ ਜਿਹਾ ਵਾਪਰਦਾ ਹੈ। ਇਸ ਦੇ ਆਧਾਰ ਦੇ ਉੱਤੇ ਸਥਿਤੀ ਦੇ ਤੇਜ਼ੀ ਦੇ ਨਾਲ ਵਿਗੜਨ ਦੇ ਲਈ ਤਿਆਰ ਕੀਤਾ ਰਹਿਣਾ ਚਾਹੀਦਾ ਹੈ। ਯਾਦ ਰੱਖਿਆ ਜਾਵੇ ਕਿ ਰੂਸ ਅਤੇ ਯੂਕਰੇਨ ਅਤੇ ਇਜ਼ਰਾਈਲ ਅਤੇ ਹਮਾਸ ਦੇ ਵਿਚਕਾਰ ਚੱਲ ਰਹੀਆਂ ਜੰਗਾਂ ਵੀ ਇੱਕ ਇਸ ਵਿੱਚ ਮੁੱਖ ਭੂਮਿਕਾ ਨਿਭਾ ਰਹੀਆਂ ਨੇ। ਸੋਮਵਾਰ ਨੂੰ ਅਲਬਰਟਾ ਦੇ ਵਿੱਚ ਸ਼ੁਰੂ ਹੋਏ G7 ਸੰਮੇਲਨ ਦੇ ਵਿੱਚ ਵਿਸ਼ਵ ਨੇਤਾ ਜਿਹੜੇ ਨੇ ਉਹ ਇਕੱਠੇ ਹੋ ਕੇ ਇਜ਼ਰਾਈਲ ਤੇ ਈਰਾਨ ਵਿਚਕਾਰ ਤਣਾਅ ਦੇ ਵਿੱਚ ਇੱਕ ਕੇਂਦਰ ਬਿੰਦੂ ਵੀ ਨੇ ਤੇ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਦਾ ਕਹਿਣਾ ਹੈ ਕਿ ਇਹ ਟਕਰਾਅ ਜਿਹੜਾ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਆਯੋਜਿਤ ਗੱਲਬਾਤ ਦਾ ਕੇਂਦਰ ਹੋਵੇਗਾ। ਸਟਾਰਮਰ ਅੱਗੇ ਕਹਿੰਦੇ ਨੇ ਕਿ G7 ਨੇਤਾਵਾਂ ਨੂੰ ਤਣਾਅ ਘਟਾਉਣ ਦੇ ਲਈ ਇੱਕ ਜਿਹੜਾ ਉਹ ਮਜ਼ਬੂਤ ਕੇਸ ਬਣਾਉਣ ਦਾ ਮੌਕਾ ਦੇਵੇਗਾ ਤੇ ਕਾਰਨੀ ਨੇ ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਵੀ ਗੱਲਬਾਤ ਕੀਤੀ। ਸ਼ਾਇਦ ਟਰੰਪ ਦੇ ਵਾਈਟ ਹਾਊਸ ਜਿੱਤਣ ਤੋਂ ਬਾਅਦ ਤੁਰੰਤ ਅਮਰੀਕੀਆਂ ਦੇ ਦੁਆਰਾ ਭੜਕਾਏ ਗਏ ਵਪਾਰ ਯੁੱਧ ਦੇ ਆਲੇ ਦੁਆਲੇ। ਹਾਲਾਂਕਿ ਡੀਹਾਨ ਨੇ ਕਿਹਾ ਕਿ ਵਪਾਰ ਯੁੱਧ ਖਤਮ ਕਰਨ ਦੇ ਨਾਲ ਜ਼ਰੂਰੀ ਨਹੀਂ ਹੈ ਕਿ ਗੈਸ ਦੀਆਂ ਕੀਮਤਾਂ ਦੇ ਵਿੱਚ ਮਦਦ ਮਿਲੇ ਔਰ ਇਹ ਸ਼ਾਇਦ ਗੈਸ ਦੀਆਂ ਕੀਮਤਾਂ ਨੂੰ ਨੁਕਸਾਨ ਹੀ ਪਹੁੰਚਾਏਗਾ, ਕਿਉਂਕਿ ਇਸ ਦਾ ਮਤਲਬ ਸੰਭਾਵੀ ਤੌਰ ਤੇ ਇੱਕੋ ਪੰਨੇ ਦੇ ਉੱਤੇ ਦੇਸ਼ਾਂ ਦੇ ਨਾਲ ਵਪਾਰਕ ਸਮਝੌਤੇ ਦੇ ਨਾਲ ਹੈ। ਇਹ ਵਧੇਰੇ ਆਰਥਿਕ ਵਿਕਾਸ ਦੇ ਲਈ ਰਾਹ ਪੱਧਰਾ ਕਰਦਾ ਹੈ, ਜਿਸ ਦਾ ਅਰਥ ਹੈ ਤੇਲ, ਪੈਟਰੋਲ, ਡੀਜ਼ਲ ਅਤੇ ਜੈਟ ਇੰਧਨ ਜਿਹੜੀ ਹੈ ਉਸ ਦੀ ਖਪਤ ਦੇ ਵਿੱਚ ਵਾਧਾ ਜਿਹੜਾ ਉਹ ਘੱਟ ਨਹੀਂ। ਔਰ ਇਸ ਦੌਰਾਨ ਸੁਰੱਖਿਆ, ਆਰਥਿਕ ਵਿਕਾਸ, ਖਣਿਜਾਂ ਦੇ ਲਈ ਸਪਲਾਈ ਚੇਨਾਂ ਨੂੰ ਮਜ਼ਬੂਤ ਕਰਨਾ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਸਮੇਤ ਕਈ ਹੋਰ ਵਿਸ਼ਿਆਂ ਦੇ ਉੱਤੇ ਵੀ ਜਿਹੜੀ ਹੈ ਉਹ ਚਰਚਾ ਕੀਤੀ ਜਾਏਗੀ।
ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਈ ਦੇ ਵਿੱਚ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਦੇ ਜਿਹੜੇ ਨੇ ਮੁਕਾਬਲੇ 4.3% ਘਟ ਗਈ। ਹਾਲਾਂਕਿ ਪਿਛਲੇ ਮਹੀਨੇ ਦੇ ਮੁਕਾਬਲੇ ਗਤੀਵਿਧੀਆਂ ਦੇ ਵਿੱਚ ਤੇਜ਼ੀ ਆਈ। ਅਪ੍ਰੈਲ ਤੋਂ ਘਰਾਂ ਦੀ ਵਿਕਰੀ ਦੇ ਵਿੱਚ 3.6% ਦਾ ਵਾਧਾ ਜਿਹੜਾ ਉਹ ਹੋਇਆ, ਜੋ ਕਿ 6 ਮਹੀਨਿਆਂ ਤੋਂ ਵੱਧ ਸਮੇਂ ਦੇ ਵਿੱਚ ਰਾਸ਼ਟਰੀ ਪੱਧਰ ਤੇ ਪਹਿਲਾ ਮਹੀਨਾ ਦਰ ਮਹੀਨਾ ਵਾਧਾ ਹੈ। CREA ਦੇ ਸੀਨੀਅਰ ਅਰਥਸ਼ਾਸਤਰੀ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ 2025 ਦੇ ਜ਼ਿਆਦਾਤਰ ਸਮੇਂ ਤੱਕ ਖਰੀਦਦਾਰਾਂ ਦੇ ਪਾਸੇ ਬੈਠਣ ਤੋਂ ਬਾਅਦ ਇਹ ਭਾਵਨਾ ਹੈ ਕਿ ਸ਼ਾਇਦ ਇਸ ਸਾਲ ਹਾਊਸਿੰਗ ਗਤੀਵਿਧੀਆਂ ਦੇ ਵਿੱਚ ਜਿਹੜੀ ਹੈ ਉਹ ਥੋੜ੍ਹੇ ਜਿਹੇ ਬਦਲਾਅ ਦੇਖੇ ਜਾਣ, ਯਾਨੀ ਕੁਝ ਅਨਿਸ਼ਚਿਤਤਾ ਜਿਹੜੀ ਹੈ ਉਸ ਦੇ ਕਾਰਨ ਹਫੜਾ ਦਫੜੀ ਤੇ ਕੁਝ ਮਹੀਨਿਆਂ ਦੇ ਲਈ ਦੇਰੀ ਨਾਲ ਵੀ ਇਹ ਹੋਇਆ ਸੀ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਨਵੀਆਂ ਸੂਚੀਆਂ ਜਿਹੜੀਆਂ ਨੇ ਉਹ ਮਹੀਨੇ ਦਰ ਮਹੀਨੇ 3.1% ਵਧੀਆਂ ਨੇ। ਮਈ ਦੇ ਅੰਤ ਤੱਕ ਜਿਹੜੀ ਹੈ ਉਹ ਕੈਨੇਡਾ ਭਰ ਦੇ ਵਿੱਚ ਵਿਕਰੀ ਦੇ ਲਈ ਜਿਹੜੀ ਹੈ 2 ਲੱਖ ਤੋਂ ਉੱਪਰ ਜਾਇਦਾਦਾਂ ਸੂਚੀਬੱਧ ਸਨ, ਜੋ ਕਿ ਇੱਕ ਸਾਲ ਪਹਿਲਾਂ ਨਾਲੋਂ 13.2% ਵੱਧ ਸਨ। ਪਰ ਫਿਰ ਵੀ ਇਸ ਮਹੀਨੇ ਦੇ ਲਗਭਗ 2,11,500 ਜਿਹੜੀਆਂ ਨੇ ਉਹ ਸੂਚੀਆਂ ਦੇ ਲੰਮੇ ਸਮੇਂ ਦੇ ਔਸਤ ਤੋਂ 5% ਘੱਟ ਨੇ। ਮਈ ਦੇ ਵਿੱਚ ਵੇਚੇ ਗਏ ਘਰ ਦੀ ਅਸਲ ਰਾਸ਼ਟਰੀ ਔਸਤ ਜਿਹੜੀ ਕੀਮਤ ਹੈ, ਵਿਕਰੀ ਕੀਮਤ, ਉਹ ਡਾਲਰ 6,91,299 ਸੀ, ਜੋ ਕਿ ਇੱਕ ਸਾਲ ਪਹਿਲਾਂ ਜਿਹੜਾ ਉਸ ਦੇ ਨਾਲੋਂ 1.8% ਘੱਟ ਹੈ। ਐਬਸਫੋਰਡ ਦੇ ਵਿੱਚ ਐਤਵਾਰ ਦੁਪਹਿਰ ਨੂੰ ਹੋਏ ਇੱਕ ਗੰਭੀਰ ਹਾਦਸੇ ਤੋਂ ਬਾਅਦ ਇੱਕ ਮੋਟਰਸਾਈਕਲ ਸਵਾਰ ਹਸਪਤਾਲ ਦੇ ਵਿੱਚ ਹੈ ਤੇ ਐਬਸਫੋਰਡ ਜਿਹੜੇ ਹੈ ਪੁਲਿਸ ਉਹਨਾਂ ਦੇ ਵਿਭਾਗ ਦਾ ਕਹਿਣਾ ਹੈ ਕਿ ਸ਼ਾਮ 5 ਵਜੇ ਤੋਂ ਬਾਅਦ ਗਲੈਡਵਿਨ ਰੋਡ ਅਤੇ ਚਿਲਕੋਟਿਨ ਡਰਾਈਵ ਜਿਹੜਾ ਹੈ ਉਸ ਦੇ ਚੁਰਾਹੇ ਦੇ ਉੱਤੇ ਉਹਨਾਂ ਦੀ ਮੋਟਰਸਾਈਕਲ ਇੱਕ ਵਾਹਨ ਦੇ ਨਾਲ ਜਿਹੜੀ ਹੈ ਉਹ ਟਕਰਾ ਗਈ, ਜਿਸ ਕਾਰਨ ਮੋਟਰ ਸਵਾਰ ਜਿਹੜਾ ਸੰਭਾਵੀ ਤੌਰ ਦੇ ਉੱਤੇ ਉਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਤੇ ਸਾਰਜੈਂਟ ਪਾਲ ਵਾਕਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਪਹੁੰਚਣ ਦੇ ਉੱਤੇ ਐਮਰਜੈਂਸੀ ਸਹਾਇਤਾ ਕਰਮੀਆਂ ਨੂੰ ਜਿਹੜਾ ਉਹ ਇੱਕ ਕਾਲਾ ਹਾਰਲੇ ਜਿਹੜਾ ਡੇਵਿਡਸਨ ਮੋਟਰਸਾਈਕਲ ਅਤੇ ਇੱਕ ਸਲੇਟੀ ਰੰਗ ਦੀ ਜਿਹੜੀ ਟੋਇਟਾ ਯਾਰਸ ਜਿਹੜੀ ਹੈ ਉਹ ਮਿਲੀਆਂ ਨੇ ਤੇ ਦੋਵਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਪੁਲਿਸ ਦਾ ਕਹਿਣਾ ਹੈ ਕਿ ਸ਼ੁਰੂਆਤੀ ਪੜਾਵਾਂ ਦੇ ਵਿੱਚ ਪਰ ਅਧਿਕਾਰੀ ਜਿਹੜੇ ਨੇ ਇਹ ਨਹੀਂ ਮੰਨਦੇ ਕਿ ਟੱਕਰ ਜਿਹੜੀ ਹੈ ਉਹ ਕਿਸੇ ਦੀ ਵੀ ਕਮਜ਼ੋਰ ਗਤੀਵਿਧੀ ਕਰਕੇ ਹੋਈ ਸੀ। ਮਾਰਚ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਅਲਬਰਟਾ ਦੇ ਵਿੱਚ ਜਿਹੜੇ ਖਸਰੇ ਦੇ 900 ਕੇਸਾਂ ਨੂੰ ਪਾਰ ਕਰ ਲਿਆ ਹੈ। ਸੂਬਾਈ ਸਰਕਾਰ ਦੇ ਡੈਸ਼ਬੋਰਡ ਜਿਹੜੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਹਫ਼ਤੇ ਦੇ ਅੰਤ ਦੇ ਵਿੱਚ 53 ਹੋਰ ਜਿਹੜੇ ਨੇ ਉਹ ਮਾਮਲਿਆਂ ਦੀ ਪੁਸ਼ਟੀ ਹੋਈ ਹੈ, ਜਿਸ ਦੇ ਨਾਲ ਅਲਬਰਟਾ ਦਾ ਕੁੱਲ ਅੰਕੜਾ 932 ਹੋ ਗਿਆ ਹੈ। ਇਹ ਕੇਸਾਂ ਦੀ ਗਿਣਤੀ ਸੂਬੇ ਭਰ ਦੇ ਵਿੱਚ 40 ਸਾਲਾਂ ਤੋਂ ਵੱਧ ਸਮੇਂ ਦੇ ਵਿੱਚ ਸਭ ਤੋਂ ਵੱਧ ਦੇਖੀ ਗਈ ਹੈ। ਅਲਬਰਟਾ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਸ਼ੈਲੀ ਡਗਨ ਨੇ ਕਿਹਾ ਹੈ ਕਿ ਕੈਨੇਡਾ ਅਕਤੂਬਰ ਦੇ ਵਿੱਚ ਜਿਹੜਾ ਹੈ ਉਹ ਅਕਤੂਬਰ ਦੇ ਵਿੱਚ ਆਪਣੀ ਖਸਰਾ ਖਾਤਮੇ ਦੀ ਸਥਿਤੀ ਗੁਆਉਣ ਦੇ ਉੱਤੇ ਖਤਰੇ ਦੇ ਵਿੱਚ ਹੈ ਤੇ ਉਹਨਾਂ ਨੂੰ ਸ਼ੱਕ ਹੈ ਕਿ ਉਸ ਤੋਂ ਪਹਿਲਾਂ ਮਾਮਲਿਆਂ ਨੂੰ ਕਾਬੂ ਦੇ ਵਿੱਚ ਜਿਹੜਾ ਉਹ ਲਿਆਂਦਾ ਜਾਵੇਗਾ।
ਹੈਲਥ ਕੈਨੇਡਾ ਦਾ ਕਹਿਣਾ ਹੈ ਕਿ 1998 ਦੇ ਵਿੱਚ ਖਸਰਾ ਖਤਮ ਕਰ ਦਿੱਤਾ ਗਿਆ ਸੀ, ਕਿਉਂਕਿ ਹੁਣ ਇਹ ਸਥਾਨਕ ਨਹੀਂ ਰਿਹਾ। ਐਲਬਰਟਾ ਦੀ ਸਰਕਾਰ ਦਾ ਕਹਿਣਾ ਹੈ ਕਿ 4 ਲੋਕ ਜਿਹੜੇ ਨੇ ਉਹ ਇਸ ਤੇ ਬਹੁਤ ਹੀ ਛੂਤ ਵਾਲੀ ਬਿਮਾਰੀ ਦੇ ਨਾਲ ਹਸਪਤਾਲ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਇੱਕ ਵਿਅਕਤੀ ਇੰਟੈਂਸਿਵ ਕੇਅਰ ਦੇ ਵਿੱਚ ਹੈ। ਵੀਰਵਾਰ ਤੱਕ ਪਿਛਲੇ ਹਫ਼ਤੇ ਓਨਟਾਰੀਓ ਦੇ ਵਿੱਚ ਖਸਰੇ ਦੇ 74 ਨਵੇਂ ਮਾਮਲੇ ਸਾਹਮਣੇ ਆਏ, ਜਿਸ ਦੇ ਨਾਲ ਅਕਤੂਬਰ ਤੋਂ ਹੁਣ ਤੱਕ ਸੂਬੇ ਦੇ ਵਿੱਚ ਬਿਮਾਰ ਹੋਣ ਵਾਲੇ ਲੋਕਾਂ ਦੀ ਕੁੱਲ ਗਿਣਤੀ 2000 ਦੇ ਕਰੀਬ ਜਿਹੜੀ ਹੈ ਉਹ ਹੋ ਗਈ ਹੈ। ਖਸਰਾ ਇੱਕ ਬਹੁਤ ਹੀ ਛੂਤ ਵਾਲੀ ਬਿਮਾਰੀ ਹੈ ਜੋ ਹਵਾ ਰਾਹੀਂ ਫੈਲਦਾ ਹੈ, ਜਿਸ ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚ ਬੁਖਾਰ, ਖੰਘ, ਨੱਕ ਵਗਣਾ ਅਤੇ ਲਾਲ ਪਾਣੀ ਵਾਲੀਆਂ ਅੱਖਾਂ ਸ਼ਾਮਿਲ ਹੈ। ਧੱਫੜ ਅਕਸਰ ਕੁਝ ਦਿਨਾਂ ਦੇ ਬਾਅਦ ਵਿਕਸਿਤ ਹੁੰਦੇ ਨੇ, ਜੋ ਚਿਹਰੇ ਤੋਂ ਸ਼ੁਰੂ ਹੁੰਦੇ ਨੇ ਤੇ ਫਿਰ ਸਰੀਰ ਦੇ ਵਿੱਚ ਫੈਲ ਜਾਂਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਪਿਛਲੇ ਦਿਨੀ ਅਲਬਰਟਾ ਸਰਕਾਰ ਨੇ ਕੁਝ ਚੇਂਜਸ ਕੀਤੀਆਂ ਸੀਗੀਆਂ ਵੀ ਜਿਹੜੀ ਵੈਕਸੀਨ ਹੈਗੀ ਆ ਉਹ ਕਿਹੜਿਆਂ ਲੋਕਾਂ ਨੂੰ ਮੁਫਤ ਮਿਲੇਗੀ ਤੇ ਕਿਹਨਾਂ ਨੂੰ ਪੱਲਿਓਂ ਪੈਸੇ ਦੇਣੇ ਪੈਣਗੇ। ਉਸ ਗੱਲ ਨੂੰ ਲੈ ਕੇ ਜੀ ਅਲਬਰਟਾ ਹੈਲਥ ਕੇਅਰ ਯੂਨੀਅਨ ਨੇ ਬੇਨਤੀ ਕੀਤੀ ਹੈ ਸਰਕਾਰ ਨੂੰ ਕਿ ਇਹ ਜਿਹੜਾ ਪ੍ਰੋਗਰਾਮ ਹੈ ਇਹਨੂੰ ਤੁਸੀਂ ਰੋਕ ਦਿਓ, ਇੱਦਾਂ ਨਹੀਂ। ਉਹ ਕਹਿੰਦੇ ਵੀ ਸਾਰੇ ਦੇ ਸਾਰੇ ਲੋਕਾਂ ਨੂੰ ਜਿਹੜੀ ਇਹ ਹੈਗੀ ਆ ਵੈਕਸੀਨ ਇਹ ਮਿਲਣੀ ਚਾਹੀਦੀ ਆ, ਤਾਂ ਕਿ ਜਿਹੜਾ ਪਹਿਲੀ ਗੱਲ ਆ ਵੀ ਹੈਲਥ ਕੇਅਰ ਸਿਸਟਮ ਉਹਦਾ ਬਚਾਅ ਹੋਵੇਗਾ, ਜਿਹੜੇ ਪੇਸ਼ੈਂਟਸ ਨੇ ਉਹਨਾਂ ਦਾ ਬਚਾਅ ਹੋਵੇਗਾ। ਦੂਸਰਾ ਇਹ ਆ, ਉਹ ਕਹਿੰਦੇ ਵੀ ਲੋਕੀ ਮੁੜ ਮੁੜ ਕੇ ਹਸਪਤਾਲ 'ਚ ਨਹੀਂ ਆਉਣਗੇ। ਇਹ ਨਾ ਹੋਵੇ ਵੀ ਤੁਸੀਂ ਲੋਕੀ ਸ਼ਾਟ ਨਾ ਲਵਾਉਣ ਤਾਂ ਫਿਰ ਬਾਰ-ਬਾਰ ਹਸਪੀਟਲ 'ਚ ਆਉਣਗੇ ਅਤੇ ਉਹ ਖਰਚਾ ਵੀ ਹਸਪੀਟਲ ਦਾ ਵਧਣਾ ਆ ਅਤੇ ਬਾਕੀ ਲੋਕਾਂ ਨੂੰ ਵੀ ਪਰੇਸ਼ਾਨੀ ਹੋਵੇਗੀ। ਇਹ 30,000 ਬੰਦਾ ਹੈ ਜੀ ਹੈਲਥ ਕੇਅਰ ਵਰਕਰ ਅਲਬਰਟਾ ਦੇ ਵਿੱਚ ਜਿਨ੍ਹਾਂ ਨੇ ਇਹ ਸਰਕਾਰ ਨੂੰ ਗੱਲ ਕਹੀ ਆ। ਪਿਛਲੇ ਦਿਨਾਂ ਦੇ ਵਿੱਚ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਨਵਾਂ ਪ੍ਰੋਗਰਾਮ ਰੋਲ ਆਊਟ ਕੀਤਾ ਸੀਗਾ ਵੀ ਜਿਹੜੇ ਵਿਅਕਤੀ, ਜਿਹੜੇ ਪੇਸ਼ੈਂਟਸ ਜਿਨ੍ਹਾਂ ਨੂੰ ਚਾਹੀਦੀ ਆ, ਉਹਨਾਂ ਨੂੰ ਤਾਂ ਉਹ ਕਹਿੰਦੇ ਸੀ ਵੀ ਦੇ ਦਿੱਤੀ ਜਾਏਗੀ, ਸ਼ਾਟ ਫ੍ਰੀ ਦਿੱਤੇ ਜਾਣਗੇ, ਪਰ ਜਿਹੜੇ ਸੀਨੀਅਰਸ ਇੰਡੀਪੈਂਡੈਂਟਲੀ ਲਿਵ ਕਰ ਰਹੇ ਨੇ ਜਾਂ ਹੈਲਥੀ ਲੋਕ ਨੇ, ਅਗਰ ਉਹਨਾਂ ਨੇ ਸ਼ਾਟ ਲੈਣਾ ਤਾਂ ਉਹ ਉਹਨਾਂ ਨੂੰ ਪੈਸੇ ਕੋਲੋਂ ਦੇਣੇ ਪੈਣਗੇ। ਕਾਰਨ ਉਹ ਕਹਿੰਦੇ ਜੀ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਵੇਸਟੇਜ ਹੁੰਦੀ ਹੈ ਸਿਸਟਮ ਦੇ ਵਿੱਚ ਉਹਨੂੰ ਰੋਕਿਆ ਜਾਵੇ, ਔਰ ਦੂਸਰਾ ਵੀ ਐਫੀਸ਼ੀਐਂਸੀ ਲਿਆਂਦੀ ਜਾਵੇ, ਔਰ ਤੀਸਰੀ ਗੱਲ ਉਹ ਕਹਿੰਦੇ ਵੀ ਜਿਹੜੇ ਲੋਕਾਂ ਨੂੰ ਉਹ ਚੀਜ਼ ਚਾਹੀਦੀ ਆ ਉਹਨਾਂ ਨੂੰ ਅਸੀਂ ਮੁਫਤ ਮੁਹੱਈਆ ਕਰਾਂਗੇ, ਜਿਵੇਂ ਕਿ ਜਿਹੜੇ ਬਾਹਲੇ ਵਲਨਰੇਬਲ ਲੋਕ ਹੁੰਦੇ ਨੇ ਉਹਨਾਂ ਨੂੰ। ਸੋ ਇਹ ਗੱਲਬਾਤ ਚੱਲ ਰਹੀ ਹੈ ਜੀ। ਜਿਹੜੀ ਯੂਨੀਅਨ ਵਾਈਸ ਪ੍ਰੈਜ਼ੀਡੈਂਟ ਆ ਉਹਨਾਂ ਦਾ ਕਹਿਣਾ ਲੀ ਐਨ ਐਲਫੈਰੋ ਹੋਰਾਂ ਦਾ ਵੀ ਕੋਵਿਡ-19 ਜਿਹੜਾ ਉਹ ਜਿਹੜੇ ਲੋਕ ਪੇਸ਼ੈਂਟਸ ਨੇ ਬਿਮਾਰ ਠਮਾਰ ਰਹਿੰਦੇ ਆ ਉਹਨਾਂ ਲਈ ਉਹ ਹਜੇ ਵੀ ਰਿਸਕ ਆ ਬਹੁਤ ਵੱਡਾ।
ਔਰ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਸਾਹਮਣਾ ਕਰਨਾ ਪਏਗਾ। ਔਰ ਦੂਸਰੇ ਪਾਸੇ ਉਹ ਕਹਿੰਦੇ ਵੀ ਜਿਹੜੇ ਯੂਨੀਅਨ ਦੇ ਕੰਮਕਾਰ ਕਰਨ ਵਾਲੇ ਲੋਕ ਨੇ, ਅਲਬਰਟਾ ਹੈਲਥ ਕੇਅਰ ਵਰਕਰਜ਼, ਉਹਨਾਂ ਨੂੰ ਵੀ ਵੈਕਸੀਨ ਮੁਫਤ 'ਚ ਮਿਲਣੀ ਚਾਹੀਦੀ ਹੈ, ਕਿਉਂਕਿ ਅਦਰਵਾਈਜ਼ ਉਹ ਵੀ ਆਪਣੀ ਜਾਨ ਜੋਖਮ ਵਿੱਚ ਪਾਉਣਗੇ। ਅੱਛਾ ਜੀ, ਦੂਸਰੀ ਖਬਰ ਇੱਕ ਹੈਗੀ ਹੈ, ਤੁਹਾਨੂੰ ਪਤਾ ਅਲਬਰਟਾ ਦੇ ਵਿੱਚ ਕੈਨਾਨੈਸਕਸ ਦੇ ਵਿੱਚ ਹੋ ਰਹੀ ਆ G7 ਦੀ ਮੀਟਿੰਗ, ਜਿਹਦੇ ਵਿੱਚ ਤੁਹਾਨੂੰ ਪਤਾ ਸੱਤਾਂ ਦੇਸ਼ਾਂ ਦੇ ਜਿਹੜੇ ਲੀਡਰ ਨੇ ਉਹ ਆਏ ਹੋਏ ਨੇ ਤੇ ਨਾਲ ਕੁਝ ਹੋਰ ਦੇਸ਼ਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਆ ਉਹਨਾਂ ਨੂੰ ਵੀ ਇਨਵਾਈਟ ਕੀਤਾ ਹੋਇਆ ਹੈ। ਔਰ ਉੱਥੇ ਅੱਜ ਡੋਨਲਡ ਟਰੰਪ ਹੋਰੀ ਜਿਹੜੇ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੋਰਾਂ ਨਾਲ ਮਿਲੇ ਆ ਤੇ ਉਹਨਾਂ ਦੀ ਇੱਕ ਸਟੇਟਮੈਂਟ ਜਿਹੜੀ ਆਈ, ਉਹ ਕਹਿੰਦੇ ਵੀ ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਜਿਹੜਾ ਟ੍ਰੇਡ ਦੇ ਵਿੱਚ ਨਾ ਕੋਈ ਬਾਹਲੀਆਂ ਵੱਡੀਆਂ ਕੋਈ ਅੜਿੱਕੇ ਨਹੀਂ ਹੈ, ਇਹ ਛੇਤੀ ਸੋਲਵ ਹੋ ਜਾਏਗਾ। ਪਰ ਜਦੋਂ ਇਹ ਮੀਟਿੰਗ ਖਤਮ ਹੋਣੀ ਆ ਮੰਗਲਵਾਰ ਤਾਈਂ ਕੋਈ ਐਗਰੀਮੈਂਟ ਨਹੀਂ ਹੋਣਾ, ਕਿਉਂਕਿ ਹਜੇ ਕੁਝ ਨਾ ਕੁਝ ਉਹ ਕਹਿੰਦੇ ਨੁਕਤੇ ਹੈਗੇ ਆ ਜਿਨ੍ਹਾਂ ਨੂੰ ਸੋਲਵ ਕਰਨ ਦੀ ਲੋੜ ਹੈਗੀ ਆ, ਪਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਨੁਕਤੇ ਵੀ ਹੱਲ ਕਰ ਦਿੱਤੇ ਜਾਣਗੇ। ਇਹ ਡੋਨਲਡ ਟਰੰਪ ਹੋਰਾਂ ਨੇ ਕਿਹਾ ਜੀ। ਬਾਕੀ ਤੁਹਾਨੂੰ ਪਤਾ ਹੀ ਆ ਉਹਨਾਂ ਦੇ ਜਿਹੜੇ ਬਿਆਨਬਾਜ਼ੀਆਂ ਅਕਸਰ ਆਉਂਦੀਆਂ ਰਹਿੰਦੀਆਂ ਨੇ। ਹੋਰ ਉਹਨਾਂ ਨੇ ਇੱਕ G7 ਦੀ ਗੱਲ ਤੇ ਕੀਤੀ, ਕਹਿੰਦੇ ਵੀ ਜਿਹੜੀਆਂ ਲੜਾਈਆਂ ਲੱਗੀਆਂ ਹੋਈਆਂ, ਇਹ ਜੇ ਅਗਰ G8 ਹੁੰਦਾ ਜਿਹਦੇ ਵਿੱਚ ਰਸ਼ੀਆ ਵੀ ਸੀਗਾ, ਅਖੇ ਉਹਨਾਂ ਨੂੰ ਇਹਨਾਂ ਨੇ ਕੱਢ ਦਿੱਤਾ ਸੀਗਾ ਉਹਦੇ ਵਿੱਚੋਂ, G7 ਦੇ ਵਿੱਚੋਂ। ਟਰੂਡੋ ਨੇ, ਉਹਨਾਂ ਨੇ ਨਾਂ ਲੈ ਕੇ ਕਿਹਾ ਵੀ ਪ੍ਰਾਈਮ ਮਿਨਿਸਟਰ ਟਰੂਡੋ ਨੇ ਔਰ ਦੂਸਰੇ ਪਾਸੇ ਓਬਾਮਾ ਨੇ। ਪਰ ਉਹ ਗੱਲ ਇੱਦਾਂ ਜੀ ਵੀ ਉਹਨਾਂ ਨੂੰ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਥੋੜ੍ਹੀਆਂ ਜਿਹੀਆਂ ਗੱਲਾਂ ਅੱਗੇ ਪਿੱਛੇ ਹੋ ਜਾਂਦੀਆਂ। ਉਸ ਵੇਲੇ ਪ੍ਰਧਾਨ ਮੰਤਰੀ ਜਦੋਂ G8 ਦੇ ਵਿੱਚੋਂ ਉਹਨਾਂ ਨੂੰ ਕੱਢਿਆ ਗਿਆ ਰਸ਼ੀਆ ਨੂੰ, ਉਸ ਵੇਲੇ ਸਟੀਫਨ ਹਾਰਪਰ ਹੋਰੀ ਸੀਗੇ, ਨਾ ਕਿ ਜਸਟਨ ਟਰੂਡੋ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।